ਲਓ ਜੀ, Giani Harpeet Singh ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਤੇ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਆਪਣੇ ਹੈਲੀਕਾਪਟਰ ਦੇ ਵਿੱਚੋਂ ਉਤਰਿਆ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਗ੍ਰਹਿ ਵਿਖੇ ਬਠਿੰਡਾ ਵਿਖੇ ਇਹ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਉਹਨਾਂ ਦੇ ਵੱਲੋਂ ਬਠਿੰਡਾ ਦੀ ਸੰਗਤ ਦੇ ਨਾਲ ਮੇਲ ਮਿਲਾਪ ਕੀਤਾ ਗਿਆ, ਉੱਥੇ ਮਿਲਿਆ ਗਿਆ, ਸੰਗਤ ਨੂੰ ਦਰਸ਼ਨ ਦਿੱਤੇ ਗਏ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਉੱਥੋਂ ਬਠਿੰਡਾ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਬੰਦ ਕਮਰਾ ਮੀਟਿੰਗ ਕੀਤੀ ਗਈ ਹੈ। ਇੱਕ ਘੰਟੇ ਤੇ ਕੁਝ ਮਿੰਟ ਦੀ ਇਹ ਮੀਟਿੰਗ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ ਨੇ, ਇਹ ਸਾਰੀਆਂ ਚੀਜ਼ਾਂ ਅਜੇ ਵੀ ਪ੍ਰਸ਼ਨ ਦਾ ਹਿੱਸਾ ਬਣੀਆਂ ਹੋਈਆਂ ਨੇ ਜਾਂ ਫਿਰ ਕਹਿ ਲਈਏ ਵੱਡਾ ਸਵਾਲੀਆ ਨਿਸ਼ਾਨ ਇਹ ਸਾਰੀ ਮੁਲਾਕਾਤ ਦੇ ਉੱਪਰ ਜ਼ਰੂਰ ਇਸ ਵਕਤ ਬਣਿਆ ਹੋਇਆ ਹੈ। ਲਗਾਤਾਰ ਇਹ ਕਿਆਸਰਾਈਆਂ ਜਿਹੜੀਆਂ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ ਲਗਾਤਾਰ ਇਹ ਕੀਤੀਆਂ ਜਾ ਰਹੀਆਂ ਸੀ, ਜਿਸ ਦੇ ਵਿੱਚ ਉਹਨਾਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਹੋਈ ਕਾਰਵਾਈ, ਜਿਸ ਤਰੀਕੇ ਦੇ ਨਾਲ ਐਸਜੀਪੀਸੀ ਦੀ ਕੀਤੀ ਗਈ ਮੀਟਿੰਗ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼੍ਰੀ ਦਮਦਮਾ ਸਾਹਿਬ ਦੀ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਤੇ ਉਸ ਬਣਾਈ ਗਈ ਕਮੇਟੀ ਦੇ ਵਿੱਚ ਪੰਦਰਾਂ ਦਿਨ ਦਾ ਸਮਾਂ ਸੀਮਾ ਜਿਹੜਾ ਸੀ ਉਹ ਨਿਰਧਾਰਤ ਕੀਤਾ ਗਿਆ ਸੀ ਕਿ ਪੰਦਰਾਂ ਦਿਨਾਂ ਦੇ ਵਿੱਚ ਇਸ ਕਮੇਟੀ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਲੱਗੇ ਇਲਜ਼ਾਮਾਂ ਨੂੰ ਘੋਖਿਆ ਪੜਤਾਲਿਆ ਜਾਵੇਗਾ। ਪਰ ਇਸ ਸਾਰੀ ਬਣੀ ਕਮੇਟੀ ਦੀ ਜਾਂਚ ਦੇ ਦਿਨਾਂ ਦੇ ਵਿਚਕਾਰ, ਇਸ ਚੱਲਦੀ ਸਾਰੀ ਕਾਰਗੁਜ਼ਾਰੀ ਦੇ ਵਿਚਕਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਬਿਆਸ ਦੇ ਮੁਖੀ ਨੇ, ਡੇਰਾ ਮੁਖੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ। ਇਹਨਾਂ ਸਾਰਿਆਂ ਦੇ ਦਰਮਿਆਨ ਇਸ ਵਕਤ ਲਗਾਤਾਰ ਇਸ ਚੀਜ਼ ਨੂੰ ਲੈ ਕੇ ਕਿਆਸਰਾਈਆਂ ਵੀ ਲਾਈਆਂ ਜਾ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਸ ਤਰੀਕੇ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਦੂਰੀਆਂ ਵਧਦੀਆਂ ਹੀ ਜਾ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਿਸ ਤਰੀਕੇ ਕੁਝ ਆਗੂਆਂ ਦੇ ਖਿਲਾਫ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀਆਂ ਉਹਨਾਂ ਕਾਰਗੁਜ਼ਾਰੀਆਂ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੱਡੇ ਸਵਾਲੀਆ ਨਿਸ਼ਾਨ ਪਿਛਲੇ ਦਿਨਾਂ ਦੇ ਵਿੱਚ ਚੁੱਕੇ ਗਏ। ਭਾਵੇਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਉਹ ਜਿਹੜੀ ਸਜ਼ਾ ਯਾਫਤਾ ਕਰਨਾ ਹੋਵੇ ਬਹੁਤ ਸਾਰੇ ਆਗੂਆਂ ਨੂੰ ਸਣੇ ਸੁਖਬੀਰ ਸਿੰਘ ਬਾਦਲ, ਇਹ ਸਾਰੀਆਂ ਚੀਜ਼ਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਲ ਦੁਆਲ ਬਹੁਤ ਵੱਡੇ ਪ੍ਰਸ਼ਨ ਲੈ ਕੇ ਘੁੰਮਦੀਆਂ ਦਿਖਾਈ ਦੇ ਰਹੀਆਂ ਸੀ ਤੇ ਇਸੇ ਦੇ ਦਰਮਿਆਨ ਉਹਨਾਂ ਦੇ ਸਾਬਕਾ ਸਾਧੂ ਸਾਹਿਬ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ। ਨਿੱਜੀ ਉਹਨਾਂ ਦੇ ਉੱਪਰ ਕੁਝ ਕੁ ਦੋਸ਼ ਜਿਹੜੇ ਨੇ ਉਹ ਲਗਾਏ ਗਏ। ਕਿਸੇ ਤਰੀਕੇ ਦੇ ਨਾਲ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਜਦੋਂ ਵਿਦੇਸ਼ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਇੱਕ ਲੜਕੀ ਦਾ ਨਾਮ ਵੀ ਜੋੜਿਆ ਗਿਆ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਸ ਸਾਰੀ ਚੀਜ਼ ਨੂੰ ਲੈ ਕੇ ਸਪਸ਼ਟੀਕਰਨ ਆਪਣਾ ਦਿੱਤਾ ਗਿਆ ਸੀ। ਮੀਡੀਆ ਕਰਮੀਆਂ ਦੇ ਨਾਲ ਉਹਨਾਂ ਦੇ ਵੱਲੋਂ ਆ ਜਿਹੜੀ ਤਮਾਮ ਚੀਜ਼ ਜਿਹੜੀ ਉਹ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਸਥਿਤੀ ਸਾਹਮਣੇ ਆਈ। ਪਰ ਇਸ ਵਕਤ ਇਸ ਮੁਲਾਕਾਤ ਦੇ ਵਿੱਚ ਕੀ ਇਸ ਤਰੀਕੇ ਦੇ ਨਾਲ ਮਾਇਨੇ ਜਿਹੜੇ ਇਸ ਦੇ ਕੱਢੇ ਜਾਣ, ਕੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੇ ਵੱਲੋਂ ਕੋਈ ਵੱਡਾ ਪਲਾਨ ਕੀਤਾ ਜਾ ਰਿਹਾ ਹੈ, ਕਿ ਉਹਨਾਂ ਦੇ ਵੱਲੋਂ ਐਸਜੀਪੀਸੀ ਦੇ ਬਾਬਤ ਕੋਈ ਵੱਡੀ ਗੱਲ ਜਿਹੜੀ ਹੈ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਕੀਤੀ ਗਈ ਹੈ? ਇਹ ਸਾਰਾ ਜਿਹੜਾ ਮਸਲਾ ਇਸ ਵਕਤ ਸਵਾਲਾਂ ਦੇ ਘੇਰੇ ਦੇ ਵਿੱਚ ਲਗਾਤਾਰ ਆਉਂਦਾ ਦਿਖਾਈ ਦੇ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਕਿਆਸਰਾਈਆਂ ਦੇ ਰੂਪ ਦੇ ਵਿੱਚ ਵੇਖੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਵੱਡੇ ਸ਼ੰਕੇ ਤੇ ਸ਼ੱਕ ਇਹ ਸਾਰੀ ਚੀਜ਼ ਨੂੰ ਲੈ ਕੇ ਸਵਾਲਾਂ ਦਾ ਰੂਪ ਜ਼ਰੂਰ ਧਾਰਨ ਕਰ ਰਹੇ ਨੇ। ਪਰ ਤਸਵੀਰਾਂ ਤੁਸੀਂ ਜ਼ਰੂਰ ਦੇਖੋ, ਤਸਵੀਰਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਬਿਆਸ ਡੇਰਾ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਦੇ ਲਈ ਹੈਲੀਕਾਪਟਰ ਦੇ ਵਿੱਚ ਪਹਿਲਾਂ ਆਇਆ ਗਿਆ, ਉੱਥੋਂ ਬਾਈ ਕਾਰ ਉਹਨਾਂ ਦੇ ਵੱਲੋਂ ਗ੍ਰਹਿ ਵਿਖੇ ਪਹੁੰਚਿਆ ਗਿਆ ਤੇ ਇੱਕ ਘੰਟਾ ਕੁਝ ਮਿੰਟਾਂ ਦੀ ਇਹ ਮੀਟਿੰਗ ਜਿਹੜੀ ਹੈ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਪਈ ਹੈ। ਸਾਡੇ ਨਾਲ ਜਿਹੜੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਸੋਚਦੇ ਵਿਚਾਰਦੇ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀ ਮੁਲਾਕਾਤ ਨੂੰ ਵੇਖਦੇ ਨੇ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਹਮਦਰਦ ਟੀਵੀ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਇਹ ਮੁਲਾਕਾਤ ਨੂੰ ਕਿਵੇਂ ਵੇਖਦੇ ਹੋ? ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਗ੍ਰਹਿ ਵਿਖੇ ਮੁਲਾਕਾਤ ਹੋਈ ਹੈ ਤੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰੀ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਮਿਲੇ ਨੇ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾ ਪ੍ਰਤੀਕਰਮ ਕੀ ਹੈ?
ਦੇਖੋ, ਜਿਹੜਾ ਖਾਲਸਾ ਪੰਥ ਹੈ, ਸਿੱਖ ਧਰਮ ਹੈ, ਇਸ ਦੀ ਅੱਡ ਮਰਿਆਦਾ ਹੈ, ਅੱਡ ਸ਼ਨਾਖਤ ਹੈ ਤੇ ਅੱਡ ਵਿਚਾਰਧਾਰਾ ਹੈ।
ਜੀ, ਹੂੰ
ਇਸ ਦੇ ਬਾਰੇ ਕੋਈ ਦੋ ਰਾਇਆਂ ਨਹੀਂ ਹੋ ਸਕਦੀਆਂ। ਪਰੰਤੂ ਜਿੱਥੋਂ ਤੱਕ ਕਿਸੇ ਨੂੰ ਮਿਲਣ ਦਾ ਸਵਾਲ ਹੈ ਤੇ ਉਹਦੇ ਵਿੱਚ ਮੈਂ ਸਮਝਦਾ ਹਾਂ ਕਿ ਜਿਸ ਨੂੰ ਮਿਲਣ ਦੇ ਵਿੱਚ ਕੋਈ ਬੰਦਸ਼ ਨਾ ਹੋਵੇ, ਕੋਈ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਨਾ ਹੋਵੇ, ਕੋਈ ਸਿੱਖ ਵਿਰੋਧੀ ਕੰਮ ਉਸਨੇ ਨਾ ਕੀਤਾ ਹੋਵੇ, ਤਾਂ ਉਸ ਨੂੰ ਮਿਲਣ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ।
ਜੀ, ਹੂੰ
ਜੇ ਮਿਲਿਆ ਜਾਊਗਾ, ਵੱਧ ਤੋਂ ਵੱਧ ਜਿਹੜੇ ਹੈ ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ, ਤਾਂ ਉਸ ਦੇ ਨਾਲ ਜਿਹੜਾ ਸਾਡਾ ਦਾਇਰਾ ਹੈ ਉਹ ਵਿਸ਼ਾਲ ਹੁੰਦਾ ਹੈ।
ਜੀ।
ਤੇ ਕਿਸੇ ਨੂੰ ਮਿਲਣ ਦੇ ਨਾਲ ਆਪਣੀ ਵਿਚਾਰਧਾਰਾ ਦਾ ਤਿਆਗ ਨਹੀਂ ਹੁੰਦਾ।
ਜੀ।
ਵਿਚਾਰਧਾਰਾ ਤੇ ਮਰਿਆਦਾ ਉਹੀ ਰਹਿੰਦੀ ਹੈ ਜੋ ਖਾਲਸਾ ਪੰਥ ਦੀ ਮਰਿਆਦਾ ਹੈ।
ਹੂੰ
ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਣ ਦਾ ਅਕਾਲ ਤਖਤ ਸਾਹਿਬ ਵੱਲੋਂ ਮਨਾਹੀ ਨਹੀਂ ਹੈ, ਕੋਈ ਸਿੱਖ ਵਿਰੋਧੀ ਕਦਮ ਜਿਹੜਾ ਹੈ ਕੋਈ ਇਹੋ ਜਿਹਾ ਸਾਹਮਣੇ ਨਹੀਂ ਆਇਆ।
ਹੂੰ
ਪਰੰਤੂ ਜਿਹੜੀ ਡੇਰੇ ਦੀ ਜਿਹੜੀ ਆਪਣੇ ਆਪ ਦੇ ਵਿੱਚ ਬਣਤਰ ਹੁੰਦੀ ਹੈ, ਉਹ ਅਸਲ ਦੇ ਵਿੱਚ ਸਿੱਖ ਵਿਰੋਧੀ ਸਾਬਤ ਹੋ ਜਾਂਦੀ ਹੈ।
ਹੂੰ
ਕਿਉਂਕਿ ਜਿਹੜੇ ਡੇਰੇ ਦੇ ਭਗਤ ਹੋ ਜਾਂਦੇ ਨੇ, ਡੇਰੇ ਦੇ ਅਨੁਯਾਈ ਹੋ ਜਾਂਦੇ ਨੇ, ਉਹ ਸਿੱਖ ਮਰਿਆਦਾ ਨੂੰ ਬਹੁਤੀ ਹੱਦ ਤੱਕ ਛੱਡ ਜਾਂਦੇ ਨੇ।
ਜੀ।
ਸੋ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਜੇ ਮਿਲਿਆ ਵੀ ਜਾਵੇ ਤਾਂ ਖਾਲਸਾ ਪੰਥ ਦੀ ਮਰਿਆਦਾ ਨੂੰ ਕਾਇਮ ਰੱਖ ਕੇ ਮਿਲਿਆ ਜਾਵੇ।
ਹਾਂ।
ਤੇ ਜਿਹੜੀ ਖਾਲਸਾ ਪੰਥ ਦੀ ਮਰਿਆਦਾ ਹੈ ਉਸ ਦਾ ਕਿਸੇ ਹੋਰ ਮਰਿਆਦਾ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ ਤੇ ਨਾ ਹੀ ਸਮਝੌਤਾ ਲੋਕਾਂ ਨੂੰ ਦਿਖਣਾ ਚਾਹੀਦਾ।
ਹੂੰ
ਤੇ ਕਈ ਵਾਰੀ ਜਿਹੜੀਆਂ ਅਜਿਹੀਆਂ ਮੁਲਾਕਾਤਾਂ ਨੇ ਉਹਨਾਂ ਦਾ ਗਲਤ ਮਤਲਬ ਕੱਢ ਲਿਆ ਜਾਂਦਾ, ਪਰ ਮੈਂ ਨਹੀਂ ਸਮਝਦਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਬੜੇ ਵਿਦਵਾਨ ਨੇ, ਸਿੱਖ ਧਰਮ ਦੇ ਬੜੇ ਪ੍ਰਚਾਰਕ ਨੇ, ਉਹਨਾਂ ਨੇ ਸਿੱਖ ਮਰਿਆਦਾ ਦਾ ਬਹੁਤ ਪ੍ਰਚਾਰ ਕੀਤਾ ਹੈ ਤੇ ਪਹਿਰੇਦਾਰੀ ਵੀ ਕੀਤੀ ਹੈ ਕਿ ਉਹ ਕਿਸੇ ਤਰੀਕੇ ਨਾਲ ਸਿੱਖ ਮਰਿਆਦਾ ਨਾਲ ਸਮਝੌਤਾ ਕਰਨਗੇ।
ਹੂੰ
ਸੋ ਇਸ ਮੁਲਾਕਾਤ ਨੂੰ ਅਸੀਂ ਜਿਹੜਾ ਹੈਗਾ ਕੋਈ ਐਸੇ ਢੰਗ ਨਾਲ ਨਹੀਂ ਦੇਖਣਾ ਚਾਹੀਦਾ ਜਿਹਦੇ ਨਾਲ ਕੋਈ ਸ਼ੰਕਾ ਪ੍ਰਗਟ ਹੁੰਦੀ ਹੋਵੇ।
ਜੀ ਖਾਲਸਾ ਜੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਦੇ ਉੱਪਰ ਜਾਂ ਫਿਰ ਉਹਨਾਂ ਦੇ ਵੱਲੋਂ ਫੋਨ ਕਾਲ ਦੇ ਉੱਪਰ ਕੀਤੀਆਂ ਗਈਆਂ ਗੱਲਾਂ ਨੂੰ ਪਿਛਲੇ ਸਮੇਂ ਦੇ ਵਿੱਚ ਕ੍ਰਿਟੀਸਾਈਜ਼ ਕੀਤਾ ਗਿਆ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਵੱਲੋਂ, ਇਸ ਮੁਲਾਕਾਤ ਦੇ ਉੱਪਰ ਵੀ ਤੁਹਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਤੂ ਕੁਝ ਕੁ ਲੋਕਾਂ ਦੇ ਵੱਲੋਂ ਕੀਤਾ ਜਾ ਸਕਦਾ?
ਦੇਖੋ, ਕਿੰਤੂ ਤਾਂ ਸਿੱਖ ਪੰਥ ਵਿੱਚ ਬਹੁਤ ਵੱਡੇ ਪੱਧਰ ਤੇ ਹੈ।
ਹੂੰ
ਜੇ ਉਹ ਕੌਮ ਦੀ ਭਲਾਈ ਲਈ ਵੀ ਮੀਟਿੰਗ ਹੋਵੇ, ਕਿੰਤੂ ਤਾਂ ਉਸ ਤੇ ਵੀ ਕਰ ਦਿੱਤਾ ਜਾਂਦਾ ਤੇ ਕਿੰਤੂ ਕਰਨ ਵਾਲੇ ਤਾਂ ਜ਼ਿਆਦਾ ਸਰਗਰਮ ਹੁੰਦੇ ਨੇ ਮੁਲਾਕਾਤਾਂ ਕਰਨ ਵਾਲਿਆਂ ਨਾਲੋਂ।
ਹੂੰ ਹੂੰ
ਪਰੰਤੂ ਪ੍ਰਸ਼ਨ ਇਹ ਹੈ ਕਿ ਜਿਹੜੀਆਂ ਹੈਗੀਆਂ ਕਿੰਤੂ ਤਾਂ ਲਾਜ਼ਮੀ ਹੋਊਗਾ, ਨਾ ਹੋਣ ਦਾ ਜਿਹੜਾ ਹੈ ਕੋਈ ਮਤਲਬ ਹੀ ਨਹੀਂ ਹੁੰਦਾ। ਪਰੰਤੂ ਕਈ ਗੱਲਾਂ ਜਿਹੜੀਆਂ ਨੇ ਉਹ ਵਜਨਦਾਰ ਹੁੰਦੀਆਂ ਨੇ, ਸ਼ੰਕੇ ਵਜਨਦਾਰ ਹੁੰਦੇ ਨੇ, ਕਿੰਤੂ ਵਜਨਦਾਰ ਹੁੰਦੇ ਨੇ ਤੇ ਕਈ ਸ਼ੰਕੇ ਜਿਹੜੇ ਹੁੰਦੇ ਨੇ ਉਹ ਕਮਜ਼ੋਰ ਹੁੰਦੇ ਨੇ, ਨਿਰਮੂਲ ਹੁੰਦੇ ਨੇ ਤੇ ਉਹਨਾਂ ਕੋਈ ਵਜਨ ਨਹੀਂ ਹੁੰਦਾ।
ਹੂੰ
ਇਹ ਦੋਵਾਂ ਦੇ ਵਿੱਚ ਜਿਹੜਾ ਹੈ ਹਮੇਸ਼ਾ ਭੇਦ ਤਾਂ ਰਹਿੰਦਾ ਹੀ ਹੈ। ਪਰੰਤੂ ਮੈਂ ਸਮਝਦਾ ਜੇ ਮੁਲਾਕਾਤ ਕਰਨ ਆਏ ਆ ਤਾਂ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਕਰਨ ਆਏ ਆ ਇਹਨਾਂ ਦੀ ਰਿਹਾਇਸ਼ ਤੇ, ਤੇ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਉੱਥੇ ਗਏ ਨੇ।
ਹੂੰ ਹੂੰ
ਚਲੋ ਜੀ, ਉੱਥੇ ਵੀ ਜਿਹੜੀ ਮੁਲਾਕਾਤ ਕਿਤੇ ਵੀ ਹੋ ਜੇ, ਮੈਂ ਨਹੀਂ ਸਮਝਦਾ ਕੋਈ ਸ਼ੰਕਾ ਪੂਰਨ ਮੁਲਾਕਾਤ ਹੈ, ਇਹਦੇ ਨਾਲ ਕੋਈ ਸ਼ੰਕੇ ਜ਼ਾਹਰ ਹੋਣੇ ਚਾਹੀਦੇ ਨੇ।
ਹੂੰ
ਕਿੰਤੂ ਭਾਵੇਂ ਹੁੰਦੇ ਰਹਿਣ, ਪਰੰਤੂ ਉਹਨਾਂ ਕਿੰਤੂਆਂ ਦੇ ਵਿੱਚ ਕੋਈ ਵਜਨ ਨਹੀਂ ਹੋਵੇਗਾ ਤੇ ਗਿਆਨੀ ਜੀ ਨੂੰ ਜਿਹੜੀ ਆਪਦੀ ਮੁਲਾਕਾਤ ਹੈ ਇਸ ਦੇ ਅੰਸ਼ ਜਿਹੜੇ ਹੈਗੇ ਆ ਉਹ ਜ਼ਰੂਰ ਖਾਲਸਾ ਪੰਥ ਦੇ ਸਾਹਮਣੇ ਰੱਖਣੇ ਚਾਹੀਦੇ ਨੇ।
ਜੀ ਖਾਲਸਾ ਜੀ, ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਦੇ ਵੱਲੋਂ ਸ਼ਬਦ ਵਰਤੇ ਗਏ ਜਾਂ ਫਿਰ ਜੋ ਫੈਸਲੇ ਦੇ ਵਿੱਚ ਗੱਲਾਂ ਕਹੀਆਂ ਗਈਆਂ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਹੈ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੱਡਾ ਵਲਵਲਾ ਬਣੇ ਹੋਏ ਤੇ ਉਸ ਦੇ ਬਾਰੇ ਵੀ ਗੱਲ ਹੋ ਸਕਦੀ ਹੈ ਜੇ ਕਿਆਸ ਰਾਈ ਵੇਖੀਏ?
ਦੇਖੋ ਜੀ, ਜਦੋਂ ਮੁਲਾਕਾਤ ਹੁੰਦੀ ਹੈ, ਮੁਲਾਕਾਤ 'ਚ ਤਾਂ ਹਰ ਤਰ੍ਹਾਂ ਦੇ ਵਿਸ਼ੇ ਵਿਚਾਰੇ ਜਾ ਸਕਦੇ ਨੇ, ਪਰੰਤੂ ਅਸੀਂ ਉਸ ਤੇ ਕੋਈ ਜੋਤਸ ਲਾਈਏ ਕਿ ਫਲਾਣੇ ਫਲਾਣੇ ਮੁੱਦਿਆਂ ਤੇ ਗੱਲ ਹੋਈ ਹੋਊ, ਉਹ ਜਿਹੜੀ ਹੈ ਗੱਲ ਤੋਂ ਇਹਨਾਂ ਦੇ ਜੋ ਕੁਝ ਗਿਆਨੀ ਹਰਪ੍ਰੀਤ ਸਿੰਘ ਖਾਲਸਾ ਪੰਥ ਨੂੰ ਦੱਸਣਗੇ ਉਹ ਤੋਂ ਪਹਿਲਾਂ ਇਹ ਸ਼ੰਕੇ ਜਿਹੜੇ ਆ ਉਹ ਪ੍ਰਗਟ ਨਹੀਂ ਕਰਨੇ ਚਾਹੀਦੇ।
ਹੂੰ ਹੂੰ
ਬਾਕੀ ਅਕਾਲੀ ਦਲ ਬਾਰੇ ਤਾਂ ਕਦੇ ਗਿਆਨੀ ਹਰਪ੍ਰੀਤ ਸਿੰਘ ਨੇ ਕੁਝ ਗਲਤ ਕਿਹਾ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਅਕਾਲੀ ਦਲ ਪਹਿਲਾਂ ਜਿਹੜੀ ਸੀ ਉਹ ਪੰਥ ਦੀ ਪਾਰਟੀ ਹੁੰਦੀ ਸੀ ਤੇ ਹੁਣ ਸਰਮਾਏਦਾਰਾਂ ਦੀ ਪਾਰਟੀ ਬਣ ਗਈ।
ਹੂੰ
ਉਹਨਾਂ ਨੇ ਅਨੰਦਪੁਰ ਸਾਹਿਬ ਪਹਿਲਾਂ ਇਹ ਸ਼ਬਦ ਕਹੇ ਸੀ ਜੀ, ਤੇ ਉਹ ਜਿਹੜੀ ਹੈ ਪਾਰਟੀ ਫੇਰ ਜਿਹੜੀ ਹੈਗੀ ਆ ਉਹ ਸੰਗਤ ਦੀ ਪਾਰਟੀ ਹੋਣੀ ਚਾਹੀਦੀ ਹੈ ਤੇ ਪੰਥ ਦੇ ਲਈ ਉਹ ਜਿਹੜੀ ਪਾਰਟੀ ਬਣੀ ਹੈ ਤੇ ਪੰਥਕ ਪਾਰਟੀ ਉਹ ਰਹਿਣੀ ਚਾਹੀਦੀ ਹੈ।
ਹੂੰ
ਇਹ ਤਾਂ ਹਰੇਕ ਜਿਹੜਾ ਪੰਥ ਹਿਤੈਸ਼ੀ ਹੈ, ਅਕਾਲੀ ਦਲ ਦਾ ਹਿਤੈਸ਼ੀ ਹੈ, ਉਹ ਕਹੂਗਾ। ਅਕਾਲੀ ਦਲ ਦੇ ਖਿਲਾਫ ਤਾਂ ਦੇਖੋ ਕੋਈ ਵੀ ਕੁਛ ਨਹੀਂ ਕਹਿ ਸਕਦਾ। ਜਿਹੜੀ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਉਹ ਨਿਸ਼ਚਿਤ ਤੌਰ ਤੇ ਸਿੱਖ ਹਿਤੈਸ਼ੀ ਪਾਰਟੀ ਸੀ, ਪੰਥਕ ਪਾਰਟੀ ਸੀ ਤੇ ਕੋਈ ਵੀ ਕੋਈ ਸ਼ੰਕਾ ਨਹੀਂ ਕਰ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਿਸੇ ਗਲਤ ਢੰਗ ਨਾਲ ਹੋਈ ਸੀ।
ਹੂੰ ਹੂੰ
ਪਰੰਤੂ ਉਹਨਾਂ ਦੀ ਲੀਡਰਸ਼ਿਪ ਦੇ ਖਿਲਾਫ ਜਿਹੜੀ ਹੈ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਦੇ ਖਿਲਾਫ ਤਾਂ ਕਿਸੇ ਨੇ ਕੁਛ ਨਹੀਂ ਕਿਹਾ, ਨਾ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ।
ਹੂੰ
ਉਹ ਗੱਲ ਜਿਹੜੀ ਸੀ ਉਹ ਲੀਡਰਸ਼ਿਪ ਦੇ ਖਿਲਾਫ ਕਹੀ ਸੀ, ਉਹ ਬਿਲਕੁਲ ਠੀਕ ਕਹੀ ਸੀ।
ਹੂੰ ਇਹ ਇਹ ਸਾਰੀ ਚੀਜ਼ ਦੇ ਵਿੱਚ ਜਿਹੜੇ ਲੋਕਾਂ ਦੇ ਵੱਲੋਂ ਕਿਆਸਰਾਈਆਂ ਲਾ ਕੇ ਇਹ ਸਾਰੀ ਚੀਜ਼ ਦੇ ਉਲਟ ਕੁਝ ਕੁ ਵਿਚਾਰ ਪੇਸ਼ ਕੀਤੇ ਜਾਂਦੇ ਨੇ ਜਾਂ ਫਿਰ ਕਿਹਾ ਜਾਂਦਾ ਕਿ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਹੋਰ ਕੁਝ ਨਿਕਲਣਾ ਹੈ, ਉਹਨਾਂ ਲੋਕਾਂ ਨੂੰ ਤੁਹਾਡਾ ਸੁਨੇਹਾ ਕੀ ਹੈ ਖਾਲਸਾ ਜੀ?
ਦੇਖੋ ਜੀ, ਇਹ ਬਿਲਕੁਲ ਜਿਹੜੇ ਜਿਹੜੇ ਸ਼ੰਕੇ, ਇਹ ਜਿਹੇ ਕਮਜ਼ੋਰ ਸ਼ੰਕੇ ਕੀਤੇ ਜਾਂਦੇ ਨੇ, ਉਹ ਖਾਲਸਾ ਪੰਥ ਦੇ ਹਿੱਤ ਵਿੱਚ ਨਹੀਂ ਹੁੰਦੇ।
ਹੂੰ ਹੂੰ
ਆਪਾਂ ਹਰੇਕ ਗੱਲ ਤੇ ਸ਼ੰਕਾ ਖੜਾ ਕਰ ਲਈਏ। ਹਾਂ, ਜੇ ਕੋਈ ਸਰਸੇ ਵਾਲੇ ਡੇਰੇ ਵਾਲੇ ਨੂੰ ਮਿਲਦਾ, ਰਾਮ ਰਹੀਮ ਨੂੰ ਮਿਲਦਾ, ਤਾਂ ਨਿਸ਼ਚਿਤ ਤੌਰ ਤੇ ਉਹ ਬੜਾ ਪੰਥ ਵਿਰੋਧੀ ਕਦਮ ਹੈ, ਉਹ ਖਾਲਸਾ ਪੰਥ ਦਾ ਵਿਰੋਧੀ ਕਦਮ ਹੈ।
ਹੂੰ
ਪਰ ਜਿੱਥੋਂ ਤੱਕ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲ ਲਿਆ, ਇਸ ਬਾਰੇ ਕੀ ਗੱਲਬਾਤ ਹੋਈ ਹੈ, ਸਾਨੂੰ ਗਲਤ ਕਿਆਸਰਾਈਆਂ ਨਹੀਂ ਲਾਉਣੀਆਂ ਚਾਹੀਦੀਆਂ। ਇਸ ਦੇ ਵਿੱਚ ਸਾਨੂੰ ਸਤਰਾਂ ਦੇ ਵਿਚਾਲੇ ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਬਲਕਿ ਸਿੱਧਮ ਸਿੱਧਾ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਵਿਸ਼ਵਾਸ ਕਰਨਾ ਚਾਹੀਦਾ ਤੇ ਜੋ ਕੁਛ ਉਹ ਖਾਲਸਾ ਪੰਥ ਨੂੰ ਦੱਸਣਗੇ, ਮੇਰੇ ਖਿਆਲ ਦੇ ਵਿੱਚ ਉਹ ਸੱਚਾਈ ਉਹ ਦੱਸਣਗੇ, ਠੀਕ ਦੱਸਣਗੇ, ਸ਼ਾਇਦ ਇਸ ਦੇ ਵਿੱਚ ਕੋਈ ਖਾਲਸਾ ਪੰਥ ਦਾ ਭਲਾ ਹੋਵੇ।
ਜੀ। ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ, ਤੁਸੀਂ ਸਮਾਂ ਦੇ ਕੇ ਸਾਡੇ ਨਾਲ ਜੁੜੇ ਤੇ ਗੱਲਬਾਤ ਕੀਤੀ। ਸੋ ਇਹ ਜਿਹੜੀਆਂ ਕਿਆਸਰਾਈਆਂ ਜਾਂ ਫਿਰ ਕਹਿ ਲਈਏ ਇਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਹੋਵੇਗੀ, ਉਸ ਦੇ ਬਾਰੇ ਜਿਸ ਤਰੀਕੇ ਦੇ ਨਾਲ ਸ਼ੰਕੇ ਤੇ ਸ਼ੱਕ ਜ਼ਾਹਰ ਕੀਤੇ ਜਾ ਰਹੇ ਨੇ, ਉਸ ਦੇ ਉੱਪਰ ਐਡਵੋਕੇਟ ਜਿਹੜੇ ਨੇ ਰਾਜਦੇਵ ਸਿੰਘ ਖਾਲਸਾ, ਉਹਨਾਂ ਦੇ ਵੱਲੋਂ ਬੜੇ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਅਜਿਹੀਆਂ ਕਿਆਸਰਾਈਆਂ ਨਹੀਂ ਲਾਉਣੀਆਂ ਚਾਹੀਦੀਆਂ ਤੇ ਅਜਿਹੀਆਂ ਕਿਆਸਰਾਈਆਂ ਦੇ ਵਿੱਚ ਜੇਕਰ ਨੁਕਸਾਨਦੇਹ ਸਥਿਤੀਆਂ ਪੈਦਾ ਹੁੰਦੀਆਂ ਨੇ ਤਾਂ ਉਸ ਦਾ ਵੀ ਨੁਕਸਾਨ ਸਿੱਧੇ ਤੌਰ ਦੇ ਉੱਪਰ ਪੰਥ ਨੂੰ ਹੋਣਾ ਹੈ। ਪਰ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੀਤੀ ਗਈ ਮੁਲਾਕਾਤ ਜਿਹੜੀ ਹੈ, ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਉਸ ਦੇ ਵਿੱਚ ਆ ਜਿਹੜੀ ਹੈ ਗੱਲਬਾਤ ਦੇ ਤਰੀਕੇ ਸਲੀਕੇ ਜਿਹੜੇ ਨੇ ਉਹ ਸਾਰੀਆਂ ਗੱਲਾਂ ਦੇ ਉੱਪਰ ਕੀਤੇ ਗਏ ਹੋਣ, ਉਹ ਭਾਵੇਂ ਐਸਜੀਪੀਸੀ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕੀਤੀ ਗਈ ਕਾਰਵਾਈ ਹੋਵੇ, ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਸ ਤਰੀਕੇ ਖੈਬੜਬਾਜੀ ਪਿਛਲੇ ਦਿਨਾਂ ਦੇ ਵਿੱਚ ਸ਼ਬਦੀ ਰੂਪ ਦੇ ਵਿੱਚ ਚੱਲੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇੱਕ ਖਾਸ ਟੋਲਾ ਕਹਿ ਕੇ ਵਾਰ-ਵਾਰ ਇੱਕ ਵਿਅਕਤੀ ਨੂੰ ਜਾਂ ਫਿਰ ਕੁਝ ਵਿਅਕਤੀਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਫਿਰ ਉਹਨਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਆਪਣੇ ਲਾਸਟ ਪ੍ਰੈਸ ਵਾਰਤਾ ਦੇ ਵਿੱਚ ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਭਾਈ ਮੈਂ ਪੰਦਰਾਂ ਦਿਨਾਂ ਦਾ ਲਿਹਾਜ਼ ਕਰਦਾ ਹਾਂ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਉਸ ਤੋਂ ਬਾਅਦ ਕੁਝ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਇੱਕ ਮੁਲਾਂਕਣ ਦੇ ਰੂਪ ਦੇ ਵਿੱਚ ਅਸੀਂ ਵੇਖਦੇ ਹਾਂ ਤਾਂ ਉਸ ਵਕਤ ਕੁਝ ਕੁ ਚੀਜ਼ਾਂ ਜ਼ਰੂਰ ਸਵਾਲਾਂ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਸ ਮੁਲਾਕਾਤ ਦੇ ਬਾਰੇ ਦੱਸਿਆ ਜਾਂਦਾ ਹੈ ਜਾਂ ਫਿਰ ਦੱਸ ਕੇ ਵਿੱਚੋਂ ਕਿਸ ਤਰੀਕੇ ਦੇ ਨਾਲ ਕਿਹੜੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਦੱਸਣੀਆਂ ਉਹਨਾਂ ਦੇ ਵੱਲੋਂ ਵਾਜਬ ਸਮਝੀਆਂ ਜਾਂਦੀਆਂ ਨੇ, ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਤੁਸੀਂ ਇਸ ਮੁਲਾਕਾਤ ਨੂੰ ਕਿਵੇਂ ਵੇਖਦੇ ਹੋ? ਦਰਸ਼ਕਾਂ ਦੇ ਕੋਲੋਂ ਅਸੀਂ ਉਹਨਾਂ ਦੀ ਰਾਏ, ਪ੍ਰਤੀਕਰਮ ਤੇ ਟਿੱਪਣੀ ਲੈਣਾ ਚਾਹੁੰਦੇ ਹਾਂ ਕਿ ਉਹ ਇਸ ਮੁਲਾਕਾਤ ਨੂੰ ਕਿਵੇਂ ਵੇਖਦੇ ਨੇ, ਕਿਉਂਕਿ ਇਸ ਵਕਤ ਵੱਡਾ ਚਰਚਾ ਦਾ ਵਿਸ਼ਾ ਜ਼ਰੂਰ ਇਹ ਮੁਲਾਕਾਤ ਬਣੀ ਹੋਈ ਹੈ। ਦੋਵੇਂ ਆਪੋ ਆਪਣੇ ਕਹਿ ਲਈਏ ਕਿ ਆਗੂ ਵੱਡੇ ਪੱਧਰ ਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੈਬੜਬਾਜੀ ਦੇ ਦੌਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਲਏ ਗਏ ਫੈਸਲੇ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਸਰਾਹੇ ਗਏ, ਕਿਹਾ ਗਿਆ ਕਿ ਇਸੇ ਤਰੀਕੇ ਦੇ ਨਾਲ ਸਖਤੀ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਆ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੂੰ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਫਾਰਗ ਕੀਤਾ ਗਿਆ, ਉਹ ਸਾਰੀਆਂ ਸਥਿਤੀਆਂ ਵੀ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਹੋ ਸਕਦਾ ਮੀਟਿੰਗ ਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਹੋਣ। ਸੋ ਤੁਸੀਂ ਆਲ ਓਵਰ ਇਸ ਸਾਰੀ ਚੀਜ਼ ਨੂੰ ਕਿਵੇਂ ਵੇਖਦੇ ਹੋ, ਇਸ ਮੁਲਾਕਾਤ ਨੂੰ ਕਿਵੇਂ ਵੇਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ।